ਸੀਗੇ ਇਹਨਾਂ ਨੇ ਵਰਦੀ ਨਹੀਂ ਪਾਈ ਹੋਈ ਸੀ ਤੇ ਇਹ ਆਪਣੇ ਭਰਾ ਦੇ ਨਾਲ ਉੱਥੇ ਕੁਝ 버ગર ਜਾਂ ਸੈਂਡਵਿਚ ਖਾ ਲਈਏ ਕੋਈ ਆਈਟਮ ਉੱਥੇ ਖਾਣ ਨੂੰ ਗਈ ਸੀ ਤੇ ਉੱਥੇ ਇਹਨਾਂ ਦੀ ਦੁਕਾਨ ਤੇ ਖੜੇ ਇੱਕ ਨੌਜਵਾਨ ਨਾਲ ਜਿਹੜੀ ਆ ਇਸ ਗੱਲ ਤੇ ਬਹਿਸ ਸ਼ੁਰੂ ਹੁੰਦੀ ਆ ਕਿ ਉਹ ਕਹਿੰਦੇ ਕਿ ਤੁਸੀਂ ਪੇਮੈਂਟ ਕਰੋ ਇਹ ਕਹਿੰਦੇ ਅਸੀਂ ਕਰ ਰਹੇ ਆ ਪੇਮੈਂਟ ਅਸੀਂ ਕਿਤੇ ਨਹੀਂ ਜਾ ਰਹੇ ਅਸੀਂ ਪੇਮੈਂਟ ਕਰਕੇ ਹੀ ਜਾਵਾਂਗੇ ਤੇ ਉਨੀ ਦੇਰ ਚ ਤਲਖੀ ਇਹ ਬਹਿਸ ਬਸਾਈ ਜਿਹੜੀ ਆ ਉਹ ਵੱਧ ਜਾਂਦੀ ਹੈ ਤੇ ਧੱਕਾ ਮੁਕੀ ਹੁੰਦੀ ਆ ਤੇ ਉਹ ਫੋਨ ਕਰਦੇ ਆ ਤੇ ਇਮੀਡੀਏਟਲੀ 6-7 ਨੌਜਵਾਨ ਜਿਹੜੇ ਉੱਥੇ ਆ ਕੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਤੇ ਅਸੀਂ 36 ਘੰਟਿਆਂ ਦੇ ਅੰਦਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਾਰੇ ਕਾਤਲਾਂ ਨੂੰ ਸਾਰੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਤੇ ਇਹਦੇ ਵਿੱਚ ਐਸਪੀ ਸਪੈਸ਼ਲ ਬ੍ਰਾਂਚ ਜਸਬੀਰ ਸਿੰਘ ਡੀਐਸਪੀ ਨਾਬਾ ਗੁਰਿੰਦਰ ਸਿੰਘ ਬਲ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਚਾਰ ਸੀਆਈਏ ਸਮਾਣਾ ਇੰਸਪੈਕਟਰ ਅਨਕੁਰਦੀਪ ਸਿੰਘ ਐਸਐਚਓ ਕੋਤਵਾਲੀ ਨਾਬਾ ਨੇ ਬੜੀ ਸ਼ਿੱਦਤ ਨਾਲ ਤੇ ਬੜੇ ਐਫਰਟ ਨਾਲ ਰਿਕਾਰਡ ਟਾਈਮ ਚੇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਾਰੇ ਕਾਤਲਾਂ ਨੂੰ ਅਸੀਂ ਅਰੈਸਟ ਕੀਤਾ ਤੇ ਬਿਲਕੁਲ ਕਲੀਅਰ ਮੈਸੇਜ ਆ ਜੀ ਆਪਰੇਸ਼ਨ ਗੈਂਗਸਟਰਾਂ ਤੇ ਵਾਰ ਜਿਹੜਾ ਆ ਉਹ ਜਦੋਂ ਦਾ ਸ਼ੁਰੂ ਹੋਇਆ ਤੇ ਪਟਿਆਲਾ ਪੁਲਿਸ ਨੇ 150 ਤੋਂ ਵੱਧ ਜਿਹੜੇ ਕ੍ਰਿਮੀਨਲਸ ਨੇ ਹੀਨਸ ਕ੍ਰਾਈਮ ਚ ਵਾਂਟਡ ਸੀਗੇ ਕਤਲ ਚੇਰਾਦਾ ਕਤਲ ਚ ਲੁੱਟਾਂ ਖਵਾ ਚ ਉਹ ਅਸੀਂ ਅਰੈਸਟ ਕਰਕੇ ਜੇਲਾ ਚ ਭੇਜੇ ਆ ਜੇਕਰ ਕੋਈ ਵੀ ਕ੍ਰਿਮੀਨਲ ਇਹ ਸੋਚਦਾ ਆ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਕਾਨੂੰਨ ਦੀ ਗ੍ਰਿਫਤ ਤੋਂ ਬਚ ਸਕੂਗਾ ਤੇ ਉਹ ਗਲਤ ਫਹਿਮੀ ਜਿਹੜੀ ਆ ਆਪਣੇ ਮਨ ਚੋਂ ਘਟਦੇ ਸਰ ਰਿਸਰਟ ਪਛਾਣ ਇਹਨਾਂ ਦੀ ਜੀ ਪਛਾਣ ਜਿਹੜੀ ਆ ਇੱਕ ਮੁੰਡਾ ਆਸ਼ੀ ਆ ਇੱਕ ਹੀਰਾ ਇੱਕ ਇਹਨਾਂ ਚੋਂ ਜਿਹੜਾ ਰਾਹੁਲ ਆ ਇੱਕ ਕੈਫ ਤੇ ਇੱਕ ਰਿੱਕੀ ਤੇ ਜਿਹੜਾ ਬਹਿਸ ਜਿਹੜੀ ਸ਼ੁਰੂ ਹੋਈ ਸੀ ਉਹ ਰਿੱਕੀ ਨਾਮ ਦੇ ਮੁੰਡੇ ਨਾਲ ਸ਼ੁਰੂ ਹੋਈ ਸੀ ਤੇ ਉਹਨੇ ਅੱਗੇ ਰਾਹੁਲ ਨੂੰ ਕੈਫ ਨੂੰ ਹੀਰੇ ਨੂੰ ਤੇ ਇਹਨਾਂ ਨੂੰ ਜਿਹੜਾ ਉੱਥੇ ਬੁਲਾਇਆ ਸੀ ਫੋਨ ਕਰਕੇ ਤੇ ਇਹਨਾਂ ਚੋਂ ਮੈਂ ਦੱਸਣਾ ਚਾਹਾਂਗਾ ਕਿ ਕੁਝ ਜਿਹੜੇ ਦੋਸ਼ੀ ਨੇ ਇੱਕ ਤੇ ਇਹਨਾਂ ਚ ਦੋ ਜਿਹੜੇ ਆ ਉਹ ਜੁਵਨਾਈਲ ਵੀ ਨੇ ਮਤਲਬ ਟੋਟਲ 6 ਗ੍ਰਫਤਾਰੀਆਂ ਨੇ ਉਹਨਾਂ ਚੋਂ ਦੋ ਜੁਵਨਾਈਲਸ ਨੇ ਤੇ ਜਿਹੜਾ ਕੈਫ ਆ ਹੀਰਾ ਤੇ ਆਸ਼ੀ ਇਹਨਾਂ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਜਿਹੜੇ ਆ ਉਹ ਦਰਜ ਨੇ ਤੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਇਥੋਂ ਫਰਾਰ ਹੋ ਕੇ ਇਹਨਾਂ ਨੇ ਕਿਸੇ ਦੂਜੇ ਡਿਸਟ੍ਰਿਕਟ ਚ ਪਨਾਹ ਲਈ ਸੀ ਤੇ ਬੜੀ ਵਧੀਆ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਦੀ ਅਸੀਂ ਮਿਸਾਲ ਕਾਇਮ ਕਰਦੇ ਹੋਏ ਸਾਡੀ ਆਪਰੇਸ਼ਨਲ ਟੀਮਾਂ ਨੇ 36 ਘੰਟਿਆਂ ਦੇ ਅੰਦਰ ਇਹ ਸਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ 6 ਦੋਸ਼ੀ ਸੀ ਸਾਰੇ ਅਰੈਸਟ ਕਰ ਲਏ ਸਾਰੇ ਕਿਸੇ ਗੈਂਗ ਨਾਲ ਵੀ ਜੁੜੇ ਹੋਏ ਨੇ ਨਹੀਂ ਜੀ ਇਹ ਕਿਸੇ ਗੈਂਗ ਨਾਲ ਨਹੀਂ ਜੁੜੇ ਜੀ ਇਹ ਜਿਵੇਂ ਛੋਟੇ-ਮੋਟੇ ਬਦਮਾਸ਼ ਹੁੰਦੇ ਆ ਕੋਈ ਗੈਂਗ ਅਫੀਲੀਏਸ਼ਨ ਕਿਸੇ ਪ੍ਰਕਾਰ ਦੀ ਸਾਹਮਣੇ ਨਹੀਂ ਆਈ। ਸਰ ਜਿਨ੍ਹਾਂ ਨੇ ਬੈਸਮੈਂਟ ਨੂੰ ਇਹ ਮਿਸਕੀ ਕੀਤਾ ਗਿਆ ਸੀ। ਦੇਖੋ ਜੀ ਇਹ ਕਤਲ ਹੀਟ ਆਫ ਦਾ ਮੂਵਮੈਂਟ ਚ ਹੋਇਆ। ਬੜੀ ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਬੜੀ ਛੋਟੀ ਜੀ ਗੱਲ ਦੇ ਪਿੱਛੇ ਬਹਿਸ਼ ਸ਼ੁਰੂ ਹੁੰਦੀ ਹੈ। ਉਹ ਕਹਿੰਦੇ ਆ ਕਿ ਜਿਹੜਾ ਤੁਸੀਂ ਕੋਈ ਸੈਂਡਵਿਚ ਵਗੈਰਾ ਖਾਦਾ ਉਹਦਾ ਪੇਮੈਂਟ ਕਰ ਦੋ। ਉਹ ਕਹਿੰਦੇ ਅਸੀਂ ਕਰ ਦਿੰਨੇ ਆ ਅਸੀਂ ਅਜੇ ਖਾ ਲਈਏ। ਉੱਥੋਂ ਕੋਈ ਗਾਲੀ-ਗਲੋਸ਼ ਸ਼ੁਰੂ ਹੁੰਦਾ ਹੈ। ਤੇ ਬਿਲਕੁਲ ਹੀਟ ਆਫ ਦਾ ਮੂਵਮੈਂਟ ਚ ਫੋਨ ਕਰਦੇ ਆ ਤੇ ਇਹ ਸਾਥੀ ਜਿਹੜੇ ਆ ਕੇ ਉੱਥੇ ਲੜਾਈ ਦੌਰਾਨ ਹੀ ਉਹਨਾਂ ਦੇ ਬਾਡੀ ਦੇ ਪਿਛਲੇ ਸਾਈਡ ਤੇ ਚਾਕੂ ਮਾਰਦੇ ਇੱਕੋ ਹੀ ਸਰ ਚਾਕੂ ਵਰਤਿਆ ਗਿਆ ਸੀ ਕਿ ਵੈਪਨ ਇੱਕੋ ਹੀ ਚਾਕੂ ਸੀਗਾ ਜੀ ਇੱਕ ਚਾਕੂ ਨਾਲ ਦੋ ਵਾਰ ਕੀਤਾ ਗਿਆ ਸੀ ਇਹ ਸਰ ਇਹ ਵੈਪਨ ਨੂੰ ਉਹਨਾਂ ਨੂੰ ਜਿਹੜੇ ਬੁਲਾਏ ਗਏ ਵੈਪਨ ਤੇ ਹੋਰ ਲੈ ਕੇ ਆਏ ਸੀ ਜਾਂ ਜਿਸ ਨਾਲ ਬੈਸ ਹੋਈ ਉਹ ਜਿਹੜੇ ਬੁਲਾਏ ਗਏ ਬੰਦੇ ਸੀ ਉਹਨਾਂ ਚੋਂ ਇੱਕ ਬੰਦਾ ਹੈ ਵੈਪਨ ਲੈ ਕੇ ਆਇਆ ਸਰ ਇਹ ਮਾਲਕ ਸੀਗਾ ਸਰ ਇਹ ਜਿਹੜੇ ਜਿਸ ਬੰਦੇ ਨਾਲ ਪਹਿਲਾਂ ਬੈਸ ਹੋਈ ਉਹ ਮਾਲਕ ਸੀ ਦੁਕਾਨ ਦਾ ਨਹੀਂ ਉਹ ਮਾਲਕ ਨਹੀਂ ਸੀਗਾ ਜੀ ਉਹ ਦੁਕਾਨ ਤੇ ਉਹ ਖੜਿਆ ਸੀ ਉਹ ਵੀ ਸ਼ਾਇਦ ਕਸਟਮਰ ਹੀ ਸੀਗਾ ਤੇ ਉਹਨੇ ਕਿਹਾ ਸੀ ਕਿ ਯਾਰ ਤੁਸੀਂ ਪੇਮੈਂਟ ਕਰ ਦੋ ਮਾਲਕ ਨਾਲ ਕੋਈ ਬੈਸ ਨਹੀਂ ਅਰੋਪੀ ਸਰ ਨਸ਼ੇਚੀ ਸੀਗੇ ਜੀ ਨਹੀਂ ਅਰੋਪੀ ਕੋਈ ਨਸ਼ੇਚੀ ਨਹੀਂ ਸੀਗੇ ਜੀ ਮਤਲਬ ਅਜੇ ਅਸੀਂ ਇਹਨਾਂ ਦੇ ਬਾਕੀ ਡੋਪ ਟੈਸਟ ਵਗੈਰਾ ਕਰਾਣੇ ਆ ਕਿ ਐਡਿਕਟਸ ਹੈਗੇ ਦੇਖਣ ਲਈ ਪਰੰਤੂ ਵਾਰਦਾਤ ਦੇ ਸਮੇਂ ਕਿਸੇ ਪ੍ਰਕਾਰ ਦੀ ਇਹ ਕੋਈ ਗੱਲ ਨਹੀਂ ਸੀਗੀ ਕਿ ਕੋਈ ਬਹੁਤੇ ਨਸ਼ੇ 'ਚ ਹੋਣ ਉੱਤੇ ਬਹਿ ਸੀ ਇੰਨੀ ਵੱਧ ਗਈ ਉਹਨੇ ਤੈਸ਼ 'ਚ ਆ ਕੇ ਜਿਹੜਾ ਰਿੱਕੀ ਆ ਉਹਨੇ ਫੋਨ ਕੀਤੇ ਤੇ ਬਾਕੀ ਉਹਦੇ ਸਾਥੀ ਭੱਜ ਕੇ ਆਏ ਤੇ ਉੱਥੇ ਉਹਨਾਂ ਨੇ ਚਾਕੂ ਨਾਲ ਇੱਕ ਚਾਕੂ ਨਾਲ ਦੋ ਵਾਰ ਕੀਤੇ ਜ਼ਖਮੀ ਆ ਸਰ ਉਹ ਕਿਵੇਂ ਹੁਣ ਉਹਨਾਂ ਦੀ ਹਾਲਤ ਦੇਖੋ ਜਿਹੜੇ ਭਰਾ ਉਹਨਾਂ ਦੇ ਜ਼ਖਮੀ ਆ ਜਿਨ੍ਹਾਂ ਦੇ ਯਾਨੀ ਤੇ ਮੁਕਦਮਾ ਅਸੀਂ ਦਰਜ ਕੀਤਾ ਉਹ ਹੁਣ ਆਊਟ ਆਫ ਡੇਂਜਰ ਨੇ ਤੇ ਇਹਦੇ ਚ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜੇ ਇਹ ਤਿੰਨ ਦੋਸ਼ੀ ਨੇ ਇਹਨਾਂ ਤੇ ਪਹਿਲਾਂ ਵੀ ਮਤਲਬ ਵਾਰਦਾਤਾਂ ਦੇ ਜਿਵੇਂ ਚੋਰੀਆਂ ਵਗੈਰਾ ਦੇ ਮੁਕਦਮੇ ਜਿਹੜੇ ਆ ਦਰਜ ਨੇ ਤੇ ਸਾਰੇ ਹੀ ਇਹ ਬੌੜਾ ਗੇਟ ਨਾ ਬਾ ਏਰੀਏ ਦੇ ਰਹਿਣ ਵਾਲੇ ਆ ਸਰ ਕਿੱਥੋਂ ਗ੍ਰਿਫਤਾਰੀ ਕੀਤੀ ਹੋਈ ਹੈ ਛੇ ਜਾਣੇ ਦੀ ਦੇਖੋ ਜੀ ਇਹ ਕੁਝ ਮੰਦੇ ਅਸੀਂ ਲੁਧਿਆਣੇ ਤੋਂ ਵੀ ਗ੍ਰਿਫਤਾਰ ਕੀਤੇ ਤੇ ਬਾਕੀ ਜਿਹੜਾ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਉਹ ਡਿਟੇਲਸ ਤੁਹਾਨੂੰ ਬਾਅਦ ਚ ਵੀ ਦੁਬਾਰੇ ਦੱਸਿਆ ਜਾਵੇਗਾ। ਪਟਿਆਲਾ ਨੇ ਵੀ ਸਾਰੇ ਰეკਮੈਂਡ ਕੀਤੀ ਸੀ ਆ ਪੀਓ ਸਟੱਡੀ ਕਰਦੇ ਸੀ ਆ ਵੈਸੇ ਹੋ ਸੀਗੇ। ਕਿਵੇਂ ਜੀ? ਜਿਹੜੇ ਦੋ ਨਵਾਲਿਕ ਨੇ ਜੀ ਉਹ ਸਕੂਲੀ ਪ੍ਰੀਖਿਆ ਕਿਉਂ ਨਹੀਂ ਉਹ ਜਿਹੜੇ ਦੋ ਨਵਾਲੇਗਾ ਜੀ ਉਹ ਸਕੂਲ ਚ ਪੜ੍ਹਦੇ ਸੀ ਮਟ ਉਹਨਾਂ ਨੇ ਪੜ੍ਹਾਈ ਜਿਹੜੀ ਆ ਆਪਣੀ ਡ੍ਰੌਪ ਕੀਤੀ ਹੋਈ ਸੀ। ਸਰ ਪਟਿਆਲਾ ਪੁਲਿਸ ਨੇ ਸਰਕਾਰ ਨੇ ਰეკਮੈਂਡ ਕੀਤਾ ਜੀ। ਦੇਖੋ ਜੀ ਜੋ ਵੀ ਮਤਲਬ ਇਹੋ ਜੀ ਜਦੋਂ ਵੀ ਇੰਨੀ ਮੰਦ ਭਾਗੀ ਤਨ ਸੁਖਾਵੀ ਘਟਨਾ ਹੁੰਦੀ ਆ ਤੇ ਜੋ ਵੀ ਸਰਕਾਰੀ ਪਾਲਿਸੀ ਮੁਤਾਬਕ ਜੋ ਵੀ ਫੈਮਲੀ ਨੂੰ ਰելիਫ ਵਗੈਰਾ ਮਿਲਣਾ ਹੋਸੀ ਪ੍ਰੋਪਰ ਉਹਦਾ ਪ੍ਰੋਪੋਜ਼ਲ ਬਣਾ ਕੇ ਭੇਜਾਂਗੇ ਕਿੰਨੇ ਦਿਨ ਦੇ ਰਿਮਾਂਡ ਤੇ ਨੇ ਜੀ ਇਹ ਹੁਣ ਜੀ ਇੱਕ ਵਾਰੀ ਤੇ 3 ਦਿਨ ਹੀ ਰਿਮਾਂਡ ਆ ਤੇ ਹੋਰ ਵੀ ਅੱਗੇ ਇਹਨਾਂ ਦਾ ਕ੍ਰਿਮੀਨਲ ਪਿਸ਼ੋਕੜ ਜਿਹੜਾ ਉਹਦੇ ਬਾਰੇ ਪੜਤਾਲ ਕੀਤੀ ਜਾਊਗੀ ਥੈਂਕ ਯੂ ਸੋਮ ਸਾਰ ਫੋਟੋਆਂ ਕਰ ਲੈਂਦੇ ਜੀ ਆ ਪੁੱਛਿਆ ਹੋਰ ਮਾੜਾ ਹੋਇਆ ਤੇ ਜੀ